ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੇ ਨਵੇਂ ਬਲੌਗ ਦੇ ਵਿੱਚ ਤੁਹਾਡਾ ਸਵਾਗਤ ਹੈ। ਤੇ ਫੁੱਟਬਾਲ ਦਾ ਦੂਜਾ ਦਿਨ ਹੈ ਅੱਜ ਤੇ ਘਰੋਂ ਆਏ ਆ, ਗੁਰਦੁਆਰੇ ਜਾ ਕੇ ਆਏ ਆ, ਪਰਨਾ ਵਧੀਆ ਜਿਹਾ ਬੰਨ੍ਹ ਕੇ। ਤੇ ਹਲਵਾਈ ਇੱਧਰ ਲੰਗਰ ਪਕਾਉਣ ਡਏ ਆ, ਉੱਧਰ ਜਾ ਕੇ ਤੁਹਾਨੂੰ ਗੱਲਬਾਤ ਕਰਦੇ ਆ, ਠੀਕ ਹੈ ਜੀ। ਆਪਣਾ ਗੁਰੂ ਲੰਗਰ ਦੀ ਸੇਵਾ ਬਹੁਤ ਹੀ ਵਧੀਆ ਕਰਦਾ। ਲਸਣ ਡਿਆ ਮੇਰਾ ਵੀਰ ਗ੍ਰਾਈਂਡ ਕਰਨ ਤੇ ਆਪਣਾ ਇੱਧਰ ਰਵਿੰਦਰ ਹਲਵਾਈ ਅਦਰਕ ਚੀਰਨ ਡਿਆ। ਤੇ ਆਹ ਆਪਾਂ ਚਾਹ ਧਰੀ ਆ ਤੇ ਇਹਦੇ ਵਿੱਚ ਧਰੀ ਆਪਾਂ ਦਾਲ, ਠੀਕ ਹੈ ਜੀ। ਅਦਰਕ ਪਾ ਤਾ ਜੀ ਆਪਾਂ ਚਾਹ ਦੇ ਵਿੱਚ ਤੇ ਹੁਣ ਆਪਾਂ ਪਾਉਣ ਲੱਗੇ ਆਂ ਖੰਡ। ਤੇ ਆਹ ਖੰਡ ਪਈ ਲਿਫਾਫੇ ਦੇ ਵਿੱਚ। ਜੱਗ ਹੈਗਾ ਇੱਥੇ ਕੋਈ? ਤੁਸੀਂ ਵੇਖਿਆ ਜੀ, ਖੰਡ ਆਪਾਂ ਪਾ ਦਿੱਤੀ ਚਾਹ ਦੇ ਵਿੱਚ ਤੇ ਆਪਣਾ ਹਲਵਾਈ ਇੱਧਰ ਵੀ ਪੂਰਾ ਤਿਆਰ ਆ। ਤੇ ਇਹ ਛੋਟਾ ਜਿਹਾ ਬਲੌਗ ਵੀ ਤੁਸੀਂ ਸ਼ੇਅਰ ਤੇ ਲਾਈਕ ਜ਼ਰੂਰ ਕਰਿਓ ਤੇ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ, ਠੀਕ ਹੈ ਜੀ। ਚਾਹ ਬਣ ਕੇ ਜੀ ਆਪਣੀ ਰੈਡੀ ਹੋ ਚੁੱਕੀ ਹੈ, ਤੁਸੀਂ ਵੇਖ ਸਕਦੇ ਜੇ। ਹਾਂਜੀ, ਤੇ ਬਾਕੀ ਗੱਲ ਕਰਦੇ ਵੀਰ ਜੀ ਅਗਲੇ ਬਲੌਗ ਦੇ ਵਿੱਚ। ਤੇ ਸ਼ੇਅਰ, ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰਿਓ, ਠੀਕ ਹੈ ਜੀ। ਧੰਨਵਾਦ ਜੀ ਜਿਹੜੇ ਆਪਣੀ ਵੀਡੀਓ ਵੇਖਦੇ ਸਾਰੇ।